ਕਰੋ ਦਰਸ਼ਨ ਸੰਗਤੋ, ਗੁਰਦੁਆਰਾ ਸਾਹਿਬ ਲੱਖੀ ਜੰਗਲ। ਆਓ ਮਹਾਰਾਜ ਦੇ ਅੰਦਰ ਵੀ ਦਰਸ਼ਨ ਕਰਾਈਏ ਸੱਚੇ ਪਿਤਾ ਵਾਹਿਗੁਰੂ ਦੇ। ਆਓ ਸੰਗਤੇ ਦਰਸ਼ਨ। ਆਓ ਸੰਗਤੋ, ਦਰਸ਼ਨ ਕਰੋ ਸੱਚੇ ਪਾਤਸ਼ਾਹੀ ਦੇ ਲੱਖੀ ਜੰਗਲ ਦੇ ਵਿੱਚ। ਸੱਚੇ ਪਾਤਸ਼ਾਹੀ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਅਰਦਾਸ ਬੇਨਤੀ ਜੋਦੜੀ। ਆਓ ਸੱਚੇ ਪਾਤਸ਼ਾਹੀ ਦੇ ਬੇਨਤੀ ਜੋਦੜੀ ਦੇ। ਵਾਹਿਗੁਰੂ ਸੱਚੇ ਵਾਹਿਗੁਰੂ ਸੱਚੇ। ਹੁਕਮਨਾਮਾ ਸਾਹਿਬ, ਅੱਜ ਦਾ ਫਰਮਾਨ। ਵਾਹਿਗੁਰੂ ਸੱਚੇ ਪਾਤਸ਼ਾਹ। ਆਓ ਤਲਾਬ ਸਾਹਿਬ ਦੇ ਵੀ ਦਰਸ਼ਨ ਕਰਾਈਏ ਲੱਖੀ ਜੰਗਲ ਦੇ ਵਿੱਚ, ਜਿੱਥੇ ਕਈ ਪ੍ਰਕਾਰ ਦੇ ਰੋਗ ਕੱਟੇ ਜਾਂਦੇ ਨੇ। ਐਸੀ ਦਸਵੇਂ ਪਾਤਸ਼ਾਹੀ ਦੀ ਮਹਾਨ ਕਿਰਪਾ ਹੈ ਕਿ ਇਹ ਤਲਾਬ ਦੇ ਵਿੱਚ ਨਹਾਉਣ ਨਾਲ ਕਈ ਰੋਗ ਕੱਟੇ ਜਾਂਦੇ ਨੇ। ਸ਼ਰਧਾ ਭਾਵਨਾ ਦੀ ਲੋੜ ਕਰਕੇ ਆਵੇ, ਸੋਚ ਕਰਕੇ ਆਵੇ ਤਾਂ ਜ਼ਰੂਰ ਸੱਚੇ ਪਾਤਸ਼ਾਹ ਉਹਦੀ ਮਨੋਕਾਮਨਾ ਪੂਰੀ ਕਰਦੇ ਨੇ। ਜੋ ਰੋਗ ਹੁੰਦੇ ਨੇ ਸੋ ਕੱਟੇ ਜਾਂਦੇ ਨੇ। ਦੇਖੋ ਜੀ, ਦਰਸ਼ਨ ਕਰੋ ਸੰਗਤੋ। ਨਿਸ਼ਾਨ ਸਾਹਿਬ ਛੋਟਾ, ਵੱਡਾ ਨਿਸ਼ਾਨ ਸਾਹਿਬ ਇਹ ਵੀ ਦਰਸ਼ਨ ਕਰਾਉਂਦੇ ਆ।
ਆਓ ਜੀ ਸੰਗਤੋ, ਤੁਹਾਨੂੰ ਲੈ ਕੇ ਆਏ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਥਾਨ ਤੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਾਤਨ ਕਰਕੇ ਦਾਤਨ ਗੱਡ ਦਿੱਤੀ ਗਈ ਸੀਗੀ ਤੇ ਬੇਰੀ ਸਾਹਿਬ। ਆ ਦੇਖੋ, ਸਭ ਦਰਸ਼ਨ ਕਰੋ। ਆਓ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਦੇ ਦਰਸ਼ਨ ਕਰਾਈਏ। ਸਭ ਸੰਗਤ ਦਰਸ਼ਨ ਕਰੋ ਜੀ। ਲਓ ਜੀ ਸੰਗਤੇ, ਦਰਸ਼ਨ ਕਰੋ। ਗੁਰੂ ਪਾਤਸ਼ਾਹ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ ਇੱਥੇ ਘੋੜੇ ਲਈ ਇੱਕ ਕਿੱਲ ਗੱਡਿਆ ਸੀ, ਜਿਹਦੇ ਨਾਲ ਇਹ ਦਰਖਤ ਆਪ ਜੀ ਦੇ ਸਾਹਮਣੇ ਆ। ਬਹੁਤ ਸੁੱਖਣਾ ਪੂਰੀਆਂ ਹੁੰਦੀਆਂ ਨੇ। ਸੱਚੇ ਪਾਤਸ਼ਾਹ ਜੀ ਆਪ ਹੀ ਜਾਨੀ ਜਾਨ ਨੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਕਰੋ ਦਰਸ਼ਨ। ਦੇਖੋ ਆਪਾਂ ਤੇ ਸਾਰੀ ਆਇਓ, ਗਾਂਹ ਵੀ ਮੜੇ ਦੇਖ ਕੇ ਆਇਓ। ਵਾਹ ਮੇਰੇ ਵਾਹ, ਦੇਖੋ ਇਹ ਕਿੰਨਾ ਸੋਹਣਾ ਦ੍ਰਿਸ਼ ਹੈ ਬਾਬਾ ਜੀ ਦਾ। ਹੂੰ ਹੂੰ ਹਾਂ, ਇੱਧਰ ਵੀ ਦੇਖਦੇ ਹਾਂ ਆਪਾਂ। ਆਏ
ਸਾਡੀ ਫੋਟੋ ਖਿੱਚਾਂ ਤੇ
ਆਪਾਂ ਬਾਬਾ ਜੀ ਦਾ ਦਿਖਾ ਦਈਏ ਸਥਾਨ, ਉਦੋਂ ਬਾਅਦ ਆਪਾਂ ਫੋਟੋ ਖਿੱਚਾਂਗੇ। ਹਾਂ, ਇਹ ਬਾਬਾ ਜੀ ਦਾ ਸਥਾਨ, ਜੰਗਲ ਮੇ ਮੰਗਲ ਲੱਗੇ ਹੋਏ ਆ। ਮਹਾਰਾਜ ਦੀ ਕਿਰਪਾ ਹੋਈ ਵੀ ਹੈ ਫੁੱਲ। ਕਿੰਨਾ ਸੋਹਣਾ ਬਣਾ ਰੱਖਿਆ ਦ੍ਰਿਸ਼, ਸ਼ਾਂਤੀ ਮਿਲਦੀ ਹੈ ਜੀ। ਸੰਗਤ ਜੀ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਗੁਰੂ ਮਹਾਰਾਜ ਜੀ ਦੇ ਲੱਖੀ ਜੰਗਲ ਦੇ ਵਿੱਚ ਪਹੁੰਚੇ ਹਾਂ। ਕੁਛ ਕੁ ਸੰਗਤਾਂ ਜਾਣਦੀਆਂ ਨੇ ਆਸ-ਪਾਸ ਦੀਆਂ, ਜੋ ਦੂਰ ਦੀਆਂ ਨੇ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਇੱਥੇ ਦਸਵੇਂ ਪਾਤਸ਼ਾਹ ਜੀ ਬਿਰਾਜਮਾਨ ਹੋਏ ਸੀਗੇ। ਸੱਚੇ ਪਿਤਾ ਜੀ ਨੇ ਧਰਤੀ ਤੇ ਆਪ ਜੀ ਦੇ ਪਵਿੱਤਰ ਚਰਨ ਰੱਖੇ ਸੀਗੇ ਤੇ ਅੱਜ ਬਹੁਤ ਹੀ ਕਿਰਪਾ ਲੱਖੀ ਜੰਗਲ ਦੇ ਵਿੱਚ, ਬੜੀ ਸੱਚੇ ਪਾਤਸ਼ਾਹ ਜੀ ਦੀ ਕਿਰਪਾ। ਆਓ, ਮਹਾਨ ਕਿਰਪਾ ਸੰਗਤ ਦੀ, ਸੱਚੇ ਪਾਤਸ਼ਾਹ ਦੀ। ਹੂੰ ਹੂੰ
ਇੱਧਰ ਜਾਈ ਚੱਲ।
ਸੰਗਤ ਸਾਰੀ ਆਉਂਦੀ ਹੈ ਜੀ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸੱਚੇ ਪਾਤਸ਼ਾਹ ਜੀ ਦੇ। ਇਹ ਦਸਵੇਂ ਪਾਤਸ਼ਾਹ ਜੀ ਦਾ ਸੁੰਦਰ ਦਰਬਾਰ, ਹੁੰਮ ਹੁਮਾ ਕੇ ਸੰਗਤ ਪਹੁੰਚਦੀ ਹੈ। ਪਾਰਕ ਬਣਿਆ ਹੋਇਆ ਹੈ, ਜੋ ਪਿੱਛੇ ਦਿਖਾਇਆ ਗਿਆ ਸੀ ਉਹ ਸਾਰੀ ਝਿੜੀ ਸੀ, ਜੋ ਬੜੀ ਹੀ ਸੁੰਦਰ ਦ੍ਰਿਸ਼ ਬਣਾ ਕੇ ਮਹਾਰਾਜ ਦੀ ਕਿਰਪਾ ਹੋਈ ਹੈ। ਸੰਗਤਾਂ ਨੇ ਸੇਵਾ ਕਰਕੇ ਸੋਹਣਾ ਉਪਰਾਲਾ ਕੀਤਾ, ਸਫਾ ਸਫਾਈ ਰੱਖੀ ਹੈ। ਇਸ਼ਨਾਨ ਕਰ ਲਈ। ਇੱਧਰ ਦੀ ਨਿਕਲ ਗਏ, ਆਇਆ ਉਰਾਂ ਦੀ। ਸਾਰਿਆਂ ਨੂੰ ਸਾਰੀ ਜਗ੍ਹਾ ਦਿਖਾਵਾਂਗੇ, ਅੰਦਰ ਗੁਰਦੁਆਰਾ ਸਾਹਿਬ ਦੇ ਵੀ ਅੰਦਰ ਦ੍ਰਿਸ਼ ਦਿਖਾਵਾਂਗੇ ਜੀ। ਤਲਾਬ ਹੈ ਜਿੱਥੇ ਸੱਚੇ ਪਾਤਸ਼ਾਹ ਜੀ ਨੇ ਸਭ ਦੁੱਖ ਦੂਰ ਕਰਨ ਲਈ ਇਹ ਸੰਗਤਾਂ ਲਈ ਉਪਰਾਲਾ ਕੀਤਾ ਸੀ। ਦੇਖੋ ਜੀ, ਗੁਰੂ ਸਾਹਿਬ ਜੀ ਦਾ ਵੱਡਾ ਦਰਬਾਰ। ਸੰਗਤੋ, ਤੁਹਾਨੂੰ ਸਾਰਾ ਅੰਦਰੋਂ ਵੀ ਦਿਖਾਵਾਂਗੇ। ਦਰਬਾਰ ਨਿਸ਼ਾਨ ਸਾਹਿਬ ਬਾਬਾ ਜੀ ਦਾ। ਸੰਗਤੋਂ ਅੰਦਰੋਂ ਵੀ ਦਿਖਾਵਾਂਗੇ ਇੱਕ ਵਾਰੀ ਇੱਥੇ ਹੀ ਆਪਾਂ। ਸੰਗਤੋ, ਸੱਚੇ ਪਾਤਸ਼ਾਹ ਜੀ ਦਾ ਖੰਡਾ ਸਾਹਿਬ ਦਿਖਾਉਣ ਚੱਲੇ ਆਂ। ਲੱਖੀ ਜੰਗਲ ਦੇ ਵਿੱਚ ਕਈ ਚੀਜ਼ਾਂ ਨੇ ਜੋ ਸੱਚੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਕੀਤੀਆਂ ਸੀ। ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੱਤੇ, ਧਰਤੀ ਨੂੰ ਪਵਿੱਤਰ ਬਣਾਇਆ। ਆ ਦੇਖੋ ਜੀ, ਸੱਚੇ ਪਾਤਸ਼ਾਹ ਜੀ ਦੇ ਲੱਖੀ ਜੰਗਲ ਦੇ ਵਿੱਚ ਲੱਖੀ ਜੰਗਲ ਖਾਲਸਾ ਆਈ ਦੀਦਾਰ ਦਿੱਤੋ ਨੇ, ਸੁਣ ਕੇ ਸਦ ਮਾਈ ਦਾ ਮਹੀ ਪਾਣੀ ਘਾਹੋ ਮੂਤੋ ਨੇ, ਕਿਸੇ ਨਾਲ ਨਾ ਰਲੀਏ ਕਾਈ ਐਸੋ ਸਕੋ ਸੋਕ ਪਿਓ ਨੇ, ਗਏ ਫਰਾਕ ਮਿਲਿਆ ਮਿਤ ਮਾਹੀ ਤਾਂ ਹੀ ਸ਼ੁਕਰ ਕੀਤੋ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੱਚੇ ਪਾਤਸ਼ਾਹ ਜੀ ਦੇ ਦ੍ਰਿਸ਼ ਨੇ। ਆਪ ਸਾਰੀ ਸੰਗਤ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ, ਦਰਸ਼ਨ ਕਰੋ ਜੀ ਸੱਚੇ ਪਾਤਸ਼ਾਹ ਜੀ ਤੇ ਵਾਹਿਗੁਰੂ ਲਿਖੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਕਿ ਤੁਹਾਨੂੰ ਕੋਈ ਚੰਗੀਆਂ ਚੀਜ਼ਾਂ ਲੋੜਵੰਦ ਪਰਿਵਾਰਾਂ ਦੀਆਂ ਵੀਡੀਓ ਘੱਲਦੇ ਰਹੀਏ। ਆਪ ਜੀ ਦੀ ਕਿਰਪਾ ਬਣੀ ਰਹੇ। ਦੇਖੋ ਸੰਗਤ ਜੀ, ਗੁਰੂ ਘਰ ਦੇ ਵਿੱਚ ਘੋੜੀਆਂ ਦੀ ਵੀ ਸੇਵਾ ਕੀਤੀ ਜਾਂਦੀ ਹੈ। ਲੱਖੀ ਜੰਗਲ ਦੇ ਵਿੱਚ ਕਈ ਪ੍ਰਕਾਰ ਦੀਆਂ ਘੋੜੀਆਂ ਨੇ, ਸੰਗਤ ਸੇਵਾ ਕਰਦੀ ਹੈ। ਦੇਖੋ ਸਾਡੇ ਬਜ਼ੁਰਗ ਜੀ ਸੇਵਾ ਕਰਦੇ ਨੇ, ਬਾਬਾ ਜੀ ਬਹੁਤ ਟਾਈਮ ਤੋਂ ਇੱਥੇ ਸੇਵਾ ਕਰਦੇ ਨੇ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਉਰਾਂ ਸੇਵਾ ਕਰਦਿਆਂ ਨੂੰ?
ਦੋ ਤਿੰਨ ਕੁ ਮਹੀਨੇ।
ਦੋ ਤਿੰਨ ਮਹੀਨੇ ਹੋ ਗਏ। ਠੀਕ ਹੈ ਜੀ। ਕਿੰਨੀਆਂ ਘੋੜੀਆਂ ਰੱਖੀਆਂ ਵੀ ਬਾਬਾ ਜੀ?
ਉਹਦਾ ਘੋੜੇ ਵੀ ਇੱਥੇ ਸੀਗੇ।
ਹਾਂਜੀ।
ਘੋੜੇ ਵਰਤ ਗਏ ਵੇ ਆ ਹੁਣ।
ਅੱਛਾ, ਉਹ ਗਏ ਵੇ ਆ ਘੋੜੇ ਹੋਰ।
ਪੰਦਰਾਂ ਇੱਥੇ।
ਪੰਦਰਾਂ ਘੋੜੇ ਆ ਜੀ, ਠੀਕ।
ਘੋੜੇ ਆ, ਛੇ ਬੋਟੀਆਂ।
ਅੱਛਾ, ਇਹ ਹੁਣ ਘੋੜੀਆਂ ਰਹਿ ਗਈਆਂ। ਠੀਕ ਹੈ। ਪੰਦਰਾਂ ਘੋੜੇ ਸੰਗਤੋਂ ਗਏ ਵੇ ਨੇ ਯਾਤਰਾ ਦੇ ਵਿੱਚ, ਪੂਰਾ ਘੋੜੀਆਂ ਰਹਿ ਗਈਆਂ ਨੇ। ਆਹ ਦੇਖੋ ਜੀ ਬਸ਼ੇਰੀ, ਆਹ ਸਾਡੀ ਨਿੱਕੀ ਬਸ਼ੇਰੀ, ਆਹ ਸਾਡੀ ਉਹ ਉਦੋਂ ਵੀ ਨਿੱਕੀ ਬਸ਼ੇਰੀ। ਆਹ ਦੇਖ, ਮਹਾਰਾਜ ਦੀ ਕਿਰਪਾ ਹੈ, ਖੁੱਲ੍ਹ ਬਹਾਰ ਹੈ, ਆਨੰਦ ਨੇ। ਸੱਚੇ ਪਿਤਾ ਵਾਹਿਗੁਰੂ ਚੜ੍ਹਦੀ ਕਲਾ ਰੱਖਦੇ ਨੇ। ਆਹ ਦੇਖੋ ਖਰਗੋਸ਼, ਆਹ ਦੇਖ ਕਿਹੜਾ, ਆਹ ਦੇਖ ਲਾਲ ਅੱਖਾਂ ਵਾਲਾ ਸਾਡਾ ਖਰਗੋਸ਼। ਹਾਂ, ਆਹ ਤੀ ਝਾਤੀ
ਆਹ ਦੇਖ, ਇਹਨੂੰ ਤਾਂ ਹੱਥ ਲਾ। ਓਏ ਲਾ ਲੈ, ਖਾ ਲਾ।
ਝਾਤੀ ਓਏ ਝਾਤੀ।
ਉਹ ਡਰ ਗਿਆ। ਹੈਲੋ ਮੇਰੇ
ਆ ਇਹ ਇਹ ਵੱਡੇ ਆ, ਆ ਵੱਡੇ ਆ ਗਏ।
ਆ ਓਏ ਕਿਉਂ ਓਏ ਆ ਦੇਖੋ ਕਿੰਨਾ ਕਿਊਟ।
ਆ ਦੇ ਵੱਡੇ
ਆ ਦੇਖ ਓਏ। ਓਏ ਜਸਨੂਰ, ਮੈਂ ਤਾਂ ਇਹਨਾਂ ਨੂੰ ਹੱਥ
ਕੀ ਆ?
ਜਵਾਕ ਵੀ ਹੱਥ ਲਾਈ ਜਾਂਦੇ।
ਵੀ ਲਾਉਣਾ।
ਮੈਂ ਵੀ ਲਾ ਸਕਦਾ, ਲੈ।
ਆ ਲੈ।
ਕਾਹਦੇ ਡਰਦੇ ਆ? ਆ ਲੈ, ਕੋਈ ਵੀ ਲਾ ਲਈ। ਆ ਲੈ, ਤੂੰ ਹੀ ਨਿਕਲ
ਹਾਂ,
ਬਈ ਲਾ ਲੈ, ਖਾਣ ਤੂੰ
ਲਾ।
ਤੂੰ ਵੀ ਲੈ ਲਾ।
ਲਾਉਣਾ।
ਉਹ
ਉਹ ਕਿੱਥੇ ਬੜੇ ਬੈਠੇ ਨੇ?
ਇਹਨਾਂ ਇਹਦਾ ਵੱਡੇ ਆ, ਆ ਛੋਟੇ।
ਉਹ ਕਿੱਧਰ ਬੜਿਆ ਬੈਠਾ ਤੋੜੇ ਚ?
ਓਏ ਡਰ ਗਿਆ ਸੀ।
ਹਾਂ, ਤੋੜੇ ਆ ਇਹਨਾਂ ਵਾਸਤੇ, ਰਹਿਣ
ਤੋੜੇ
ਆਹ ਤੋੜੇ ਚ ਬੜਿਆ ਬੈਠਾ, ਆਹੀ
ਵਾਸਤੇ।
ਵਾ, ਤੋੜੇ ਆ।
ਇਹਦੇ ਰਹਿਣ ਵਾਸਤੇ ਆ ਇਹ ਤੋੜੇ।
ਲੱਗ ਨਾ ਇਹਨਾਂ ਸਾਰਿਆਂ ਨਾਲੋਂ।
ਹਾਂ, ਆਹ ਦੇਖ ਚੂਚੇ ਜੇ, ਇਹਨਾਂ ਨੂੰ ਵੀ ਦਿਖਾਈਏ ਚੂਚਿਆਂ ਨੂੰ। ਆ ਇਹਨਾਂ ਨੂੰ ਚੂਚਿਆਂ ਨੂੰ ਦਿਖਾਈਏ। ਆਹ ਦੇਖ ਫਿਰਦੇ ਕੋਲੇ, ਆਹ ਦੇਖ ਫਿਰਦਾ, ਆਹ ਦੇਖ ਕੋਲੇ ਫਿਰਦਾ, ਆਹ ਫਿਰਦਾ, ਆਹ ਫਿਰਦਾ ਕੋਲੇ।
ਚਲੋ।
ਉਹ ਚੁੱਟੀ ਜਾਂਦੀ ਹੈ ਨਾ ਮੈਨੂੰ।
ਆ ਜਾ, ਆ ਜਾ।
ਚੇ ਚੇ ਚੇ, ਇਹ ਬਾਹਰ ਨਿਕਲਿਆ ਸੀ ਇਹਦੇ ਦਾ ਇੱਥੇ ਮੋਹਰਾ
ਓਏ ਕਾ ਆ ਗਿਆ ਓਏ?
ਹਾਂ,
ਜਿਹਾ।
ਓਏ ਆਰਾਮ ਜੀ ਕਰਦਾ ਇਹਨੂੰ ਘਰੇ।
ਓਏ ਓਏ ਆ ਜਾ, ਓਏ ਆ ਜਾ, ਆ ਜਾ, ਆਇਆ ਆਇਆ।
ਬਾਹਰ ਕੱਢ ਕੇ ਦਿਖਾਵਾਂ ਇੱਕ ਨੂੰ? ਬਾਹਰ ਕੱਢੇ ਜਾਂਦੇ ਆ।
ਓਏ ਆ ਗਿਆ।
ਨਾ ਨਾ, ਬਹੁਤ ਪਤਾ ਕੀ ਹੈ, ਮੁੜ ਕੇ ਭੱਜ ਜਾਣਗੇ।
ਹਾਂ।